ਸਤਿ ਸ਼੍ਰੀ ਅਕਾਲ, pb ਬੱਤੀ Nawanshahr ਦੇਖ ਰਹੇ ਹੋ ਸਾਥੀਓ। ਜਿਹੜੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ balachour ਤੋਂ, ਦੱਸ ਦਈਏ ਪਿਛਲੇ ਕਈ ਦਿਨਾਂ ਤੋਂ balachour ਤੋਂ ਬਹੁਤ ਸਾਰੀਆਂ ਚੰਗੀਆਂ ਖਬਰਾਂ ਸਾਹਮਣੇ ਆ ਰਹੀਆਂ, ਜਿੱਥੇ ਪੁਲਿਸ ਵੱਲੋਂ ਮੁਸਤੈਦੀ ਦਿਖਾਈ ਜਾ ਰਹੀ ਹੈ ਤੇ ਮਾੜੇ ਅਨਸਰਾਂ ਨੂੰ ਨਕੇਲ ਪਾਈ ਜਾ ਰਹੀ ਹੈ, ਰਿਕਵਰੀ ਵੀ ਹੋ ਰਹੀ ਹੈ ਤੇ ਮਾੜੇ ਅਨਸਰਾਂ ਨੂੰ ਜੇਲ੍ਹ ਵਿੱਚ ਵੀ ਭੇਜਿਆ ਜਾ ਰਿਹਾ। ਹੁਣ ਜਿਹੜੀ ਖਬਰ ਹੈ ਉਸ ਦੇ ਬਾਰੇ ਦੱਸ ਦਈਏ ਕਿ ਕੰਗਣਾ ਬੇਟ ਦੇ ਸਰਪੰਚ ਤਾਰਾ ਸਿੰਘ, ਉਹਨਾਂ ਦੀ ਟਰਾਲੀ ਜਿਹੜੀ ਹੈ ਜੂਨ ਮਹੀਨੇ ਚੋਰੀ ਹੋ ਜਾਂਦੀ ਹੈ ਤੇ ਪੁਲਿਸ ਨੇ ਹੁਣ ਦੋ ਵਿਅਕਤੀਆਂ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਹੈ ਔਰ ਜਿਹੜੀ ਟਰਾਲੀ ਆ ਉਹ ਵੀ ਬਰਾਮਦ ਹੋ ਗਈ ਹੈ। ਦੱਸ ਦਈਏ ਕਿ ਤਾਰਾ ਸਿੰਘ ਉਹਨਾਂ ਨੇ ਧੰਨਵਾਦ ਤਾਂ ਕੀਤਾ ਕਿ ਪੁਲਿਸ ਵੱਲੋਂ ਜਿਹੜਾ ਕਾਰਗੁਜ਼ਾਰੀ ਕੀਤੀ ਗਈ ਹੈ ਉਸ ਦੇ ਕਰਕੇ ਉਹਨਾਂ ਦੀ ਜਿਹੜੀ ਟਰਾਲੀ ਆ ਉਹ ਵਾਪਸ ਮਿਲੀ ਹੈ, ਪਰ ਨਾਲ ਦੀ ਨਾਲ ਤਾਰਾ ਸਿੰਘ ਨੇ ਨਸੀਹਤ ਵੀ ਦੇ ਦਿੱਤੀ ਹੈ ਕਿ ਭਾਈ ਮੇਰੀ ਟਰਾਲੀ ਤਾਂ ਮਿਲ ਗਈ ਹੈ, ਬਾਕੀ ਆਪਣੇ ਸਮਾਨ ਦਾ ਲੋਕੀ ਆਪ ਬਚਾਅ ਕਰਨ, ਕਿਉਂਕਿ ਬਹੁਤੀਆਂ ਟਰਾਲੀਆਂ ਜਿਹੜੀਆਂ ਹੋਰ ਚੱਕ ਹੋਈਆਂ ਉਹਨਾਂ ਦਾ ਕੋਈ ਥਾਂ ਟਿਕਾਣਾ ਪਤਾ ਨਹੀਂ ਲੱਗਦਾ, ਬਿਲਕੁਲ ਨਹੀਂ ਪਤਾ ਲੱਗਿਆ ਕਿ ਉਹ ਟਰਾਲੀਆਂ ਕਿੱਥੇ ਗਈਆਂ। ਨਾਲ ਦੀ ਨਾਲ ਪੁਲਿਸ ਨੇ ਇਹ ਵੀ ਗੱਲ ਆਖੀ ਹੈ ਕਿ ਪੰਦਰਾਂ ਅਗਸਤ ਦੇ ਚੱਲਦਿਆਂ ਪੁਲਿਸ ਦੀ ਮੁਸਤੈਦੀ ਵਧਾ ਦਿੱਤੀ ਗਈ ਹੈ ਤੇ ਪੁਲਿਸ ਦੀ ਚੱਪੇ ਚੱਪੇ ਤੇ ਨਜ਼ਰ ਹੈ। ਪਰ ਲੋਕ ਇਹ ਕਹਿੰਦੇ ਆ ਕਿ ਪੁਲਿਸ ਜੀ ਤੁਸੀਂ ਸਿਰਫ ਪੰਦਰਾਂ ਅਗਸਤ ਤੱਕ ਨਹੀਂ, ਤਿੰਨ ਸੌ ਪੈਂਹਠ ਤੇ ਤਿੰਨ ਸੌ ਪੈਂਹਠ ਦੇ ਦਿਨ ਆਪਣੀ ਜਿਹੜੀ ਨਜ਼ਰ ਹੈ ਉਹ ਬਰੀਕ ਰੱਖਿਆ ਕਰੋ, ਕਿਉਂਕਿ ਮਾੜੇ ਅਨਸਰ ਜਿਹੜੇ ਆ ਜਦ ਤੁਹਾਡੀ ਨਜ਼ਰ ਇੱਧਰ ਉੱਧਰ ਹੁੰਦੀ ਆ ਇਹ ਫਿਰ ਕੋਈ ਨਾ ਕੋਈ ਕਾਂਡ ਕਰ ਦਿੰਦੇ। ਜੇ ਤੁਹਾਡਾ ਡਰ ਨਾ ਹੋਵੇ ਇਹ ਮਾੜੇ ਅਨਸਰ ਟਰਾਲੀਆਂ ਕੀ ਸਾਨੂੰ ਵੇਚ ਦੇਣ। ਪਰ ਦੋਸਤੋ ਇਸ ਤੋਂ ਅਗਲੀ ਗੱਲ ਬਹੁਤ ਜ਼ਰੂਰੀ ਆ, ਜੋ ਇਸ ਪ੍ਰੈਸ ਕਾਨਫਰੰਸ ਵਿੱਚ ਐਸਐਚਓ ਸਤਨਾਮ ਸਿੰਘ ਉਹਨਾਂ ਨੇ ਗੱਲ ਜ਼ਾਹਰ ਕੀਤੀ ਹੈ ਕਿ ਉਹਨਾਂ ਨੂੰ ਇਹ ਵੀ ਪਤਾ ਲੱਗਿਆ ਕਿ ਇਹ ਜਿਹੜਾ ਗਰੋਹ ਆ ਇੱਧਰਲੇ ਏਰੀਏ 'ਚ ਆਪਣੇ ਏਰੀਏ 'ਚੋਂ ਟਰਾਲੀ ਚੋਰੀ ਕਰਕੇ ਢਿਲਵਾਂ ਸਮਰਾਲੇ ਵਾਲੇ ਪਾਸੇ ਜਾ ਕੇ ਕਿਸੇ ਕਬਾੜੀਏ ਨੂੰ ਸਮਾਨ ਵੇਚਦਾ ਸੀ, ਜਿਵੇਂ ਇਹ ਟਰਾਲੀ ਵੇਚੀ ਸੀਗੀ। ਤਾਂ ਪੁਲਿਸ ਦੀ ਹੁਣ ਇਹਨਾਂ ਕਬਾੜੀਆਂ ਦੇ ਉੱਤੇ ਤਿੱਖੀ ਨਜ਼ਰ ਹੈ, ਰਡਾਰ ਦੇ ਹੇਠਾਂ ਇਹ ਆ ਗਏ ਜਿਹੜੇ ਮਾੜੇ ਅਨਸਰ। ਉਮੀਦ ਕਰਦੇ ਆ ਜਿਹੜੇ ਇਹ ਲੋਕ ਚੋਰਾਂ ਨੂੰ ਉਕਸਾਉਂਦੇ ਆ, ਖਾਸ ਕਰਕੇ ਕਬਾੜੀਏ, ਇਹਨਾਂ ਤੇ ਪੂਰਨ ਤੌਰ ਤੇ ਨਕੇਲ ਪਵੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਜੋ ਚੋਰੀਆਂ ਦੀ ਵਾਰਦਾਤ ਨੂੰ ਠੱਲ ਪਵੇ। ਹੁਣ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਐਸਐਚਓ ਸਤਨਾਮ ਸਿੰਘ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ।
ਸਾਡੇ ਮਾਨਯੋਗ ਜ਼ਿਲ੍ਹਾ ਮੁਖੀ ਸਰਦਾਰ ਡਾਕਟਰ ਮਹਿਤਾਬ ਸਿੰਘ ਐਸਐਸਪੀ ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੀ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਡੀਐਸਪੀ ਸਬ ਡਿਵੀਜ਼ਨ balachour ਜੀ ਦੀ ਹਦਾਇਤ 'ਤੇ ਸਾਡੇ ਡੇਲੀ ਹਰ ਰੋਜ਼ ਜਿਹੜੇ ਸ਼ਾਮ ਨੂੰ ਔਰ ਪੰਦਰਾਂ ਅਗਸਤ ਦੇ ਦਿਨਾਂ ਦੇ ਧਿਆਨ ਵਿੱਚ ਰੱਖਦੇ ਹੋਇਆਂ ਮੁਸਤੈਦੀ ਨਾਲ ਜਿਹੜੀ ਆ ਉਹ ਜਿਹੜੇ ਆ ਸਸਪੈਕਟਡ ਪਰਸਨ ਹੈਗੇ ਆ, ਸ਼ੱਕੀ ਪੁਰਸ਼ ਨੇ, ਉਹਨਾਂ ਦੀ ਜਿਹੜੀ ਆ ਉਹਨਾਂ 'ਤੇ ਨਜ਼ਰ ਲਗਾਤਾਰ ਨਜ਼ਰ ਰੱਖੀ ਜਾ ਰਹੀ ਆ। ਅਤੇ ਜਿਸ ਦੇ ਦੌਰਾਨ ਇੱਕ ਸਾਡੇ ਤਾਰਾ ਸਿੰਘ ਸ ਸਰਪੰਚ ਨੇ ਪਿੰਡ ਕੰਗਣਾ ਬੇਟ ਤੋਂ, ਇਹਨਾਂ ਦੇ ਮਿਤੀ ਇਕੱਤੀ ਸੱਤ ਉਣੱਤੀ ਸੱਤ ਸੋਰੀ ਚੌਵੀ ਦੀ ਰਾਤ ਨੂੰ ਉਹਨਾਂ ਦੀ ਇੱਕ ਦੁਕਾਨ ਹੈਗੀ ਆ ਸ਼ਟਰਿੰਗ ਦੀ, ਜਿਹੜੀ ਦਾਣਾ ਮੰਡੀ balachour ਦੇ ਵਿੱਚ ਹੈ। ਉੱਥੇ ਕੁਛ ਅਨਨੋਨ ਪਰਸਨਾਂ ਨੇ ਵੱਲੋਂ ਤਾਂ ਦੁਕਾਨ ਦਾ ਸ਼ਟਰ ਭੰਨ ਕੇ ਉਹਦੇ 'ਚੋਂ ਸਮਾਨ ਦੇ ਨਾਲ ਜਿਹੜੇ ਆ ਖਿਲਵਾੜ ਅਤੇ ਇਹਨਾਂ ਦਾ ਨੁਕਸਾਨ ਕੀਤਾ ਗਿਆ ਸੀ, ਜਿਸ ਦੇ ਸੰਬੰਧ 'ਚ ਇਹਨਾਂ ਨੇ ਐਫ ਆਈ ਆਰ ਦਰਜ ਕਰਾਈ ਸਾਡੇ ਕੋਲ। ਮੁਕੱਦਮਾ ਨੰਬਰ ਅਠਤਾਲੀ ਮਿਤੀ ਇਕੱਤੀ ਸੱਤ ਚੌਵੀ ਨੂੰ ਅਸੀਂ ਦਰਜ ਕੀਤਾ ਸੀ। ਇਹਨੂੰ ਸਟੇਟਮੈਂਟ ਦਿੰਦਿਆਂ ਇਹਨਾਂ ਨੇ ਇੱਕ ਗੱਲ ਦਾ ਖੁਲਾਸਾ ਕੀਤਾ ਸੀ ਕਿ ਮਿਤੀ ਦੋ ਤਿੰਨ ਛੇ ਚੌਵੀ ਦੀ ਰਾਤ ਨੂੰ ਇਹਨਾਂ ਦੇ ਘਰ ਦੇ ਅੱਗੋਂ, ਜੋ ਕਿ ਪਿੰਡ ਕੰਗਣਾ ਬੇਟ ਹੈ, ਉਹ ਵੀ ਸਾਡੇ ਹੀ ਥਾਣੇ ਦੀ ਜੁਰੀਡਿਕਸ਼ਨ ਅੰਦਰ ਆਉਂਦਾ ਹੈ, ਅਤੇ ਉਹਦੇ ਵਿੱਚ ਇਹਨਾਂ ਦੇ ਘਰ ਦੇ ਮਕਾਨ ਅੰਦਰ ਖੜ੍ਹੀ ਇੱਕ ਇਹਨਾਂ ਦੀ ਟਰਾਲੀ ਜਿਹੜੀ ਆ ਉਹ ਰੋਜ਼ ਖੜ੍ਹੀ ਕਰਦੇ ਸੀ। ਉੱਥੋਂ ਕੋਈ ਅਨਨੋਨ ਪਰਸਨ ਆਪਣੇ ਟਰੈਕਟਰ ਨਾਲ ਜੁਆਇੰਟ ਕਰਕੇ ਰਾਤ ਦੇ ਦੋ ਵਜੇ ਲਗਭਗ ਉੱਥੋਂ ਇਹ ਸ਼ਿਫਟ ਕਰ ਗਏ, ਲੈ ਗਿਆ ਸੀ, ਉਹਨੂੰ ਚੋਰੀ ਕਰਕੇ ਲੈ ਗਏ। ਜਿਹਦੇ ਸੰਬੰਧ 'ਚ ਅਸੀਂ ਉਸੇ ਹੀ ਉਸ ਵਾਕਿਆ ਨੂੰ ਵੀ ਇਸੇ ਹੀ ਐਫ ਆਈ ਆਰ ਦੇ ਵਿੱਚ ਮਰਜ ਕਰਕੇ ਅਤੇ ਉਹਦੀ ਜਿਹੜੀ ਆ ਅਸੀਂ ਭਾਲ ਜਾਰੀ ਕੀਤੀ ਸੀ, ਜਿਸ ਦੇ ਦੌਰਾਨ ਸਾਨੂੰ ਕਾਮਯਾਬੀ ਮਿਲੀ ਅਤੇ ਇਹ ਜਿਹੜੀ ਟਰਾਲੀ ਆ, ਚੋਰੀ ਹੋਈ ਟਰਾਲੀ ਦਾ ਅਸੀਂ ਪਿੱਛਾ ਕਰਦੇ ਹੋਇਆਂ ਅਤੇ ਜਿਹੜੀ ਸੀ ਸੀ ਟੀ ਵੀ ਫੁਟੇਜ ਨੂੰ ਖੰਗਾਲਿਆ, ਜਿਸ ਦੇ ਜ਼ਰੀਏ ਕੁਛ ਇਨਫੋਰਮੇਸ਼ਨ ਮੁੱਖ ਮੁਖਬਰ ਦੁਆਰਾ ਸਾਨੂੰ ਦਿੱਤੀ ਗਈ ਕਿ ਇੱਕ ਜੋਰਾ ਸਿੰਘ ਨਾਂ ਦਾ ਕਬਾੜੀਆ ਹੈਗਾ, ਅੱਡਾ ਢਿਲਮਾ ਅਤੇ ਥਾਣਾ ਸਮਰਾਲਾ ਵਿੱਚ ਉਸ ਦੀ ਦੁਕਾਨ ਹੈਗੀ ਆ, ਅਤੇ ਉਸ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਜਿਹੜੇ ਪਰਸਨ ਨੇ ਇੱਧਰੋਂ ਉੱਧਰੋਂ ਆਪਣੇ ਟਰਾਲੀਆਂ ਵਗੈਰਾ ਜਾਂ ਹੋਰ ਕੋਈ ਕੀਮਤੀ ਸਮਾਨ ਚੋਰੀ ਕਰਕੇ ਉਸ ਦੀ ਮਿਲੀ ਭੁਗਤ ਦੇ ਨਾਲ ਇਹ ਕੱਟ ਵੱਢ ਕੇ ਹੋਰ ਕਬਾੜੀਆਂ ਨੂੰ ਇਹ ਸ਼ਿਫਟ ਕਰਦੇ ਆ। ਅਤੇ ਅਸੀਂ ਉਸ 'ਤੇ ਜਿਹੜਾ ਆਪਣੀ ਨਜ਼ਰ ਵਧਾਈ ਮੁਸਤੈਦੀ ਨਾਲ, ਅਤੇ ਕੁਛ ਸਾਨੂੰ ਥਾਣਾ ਹੈਬੋਵਾਲ ਦੇ ਵਿੱਚ ਕੋਈ ਇੱਦਾਂ ਦਾ ਇੰਟੀਮੇਸ਼ਨ ਮਿਲੀ ਆ ਕਿ ਜਿਹੜਾ ਬੰਦਾ ਇਹ ਇਸ ਤਰ੍ਹਾਂ ਦਾ ਵਰਕ ਕਰਦਾ ਸੀਗਾ, ਉਹ ਉਹਨੂੰ ਉੱਥੇ ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ। ਤਾਂ ਫਿਰ ਅਸੀਂ ਉਸ ਚੀਜ਼ ਦਾ ਵੀ ਪਿੱਛਾ ਕੀਤਾ, ਉੱਥੇ ਥਾਣੇ ਤੋਂ ਕੁਛ ਰਿਕਾਰਡ ਲਿਆ, ਤਾਂ ਜਿਸ ਨੂੰ ਸਾਹਮਣੇ ਲਿਆਉਣ 'ਤੇ ਇਹ ਆਲਰੇਡੀ ਜਿਹੜੇ ਆ ਇਹ ਚੋਰੀਆਂ ਕਰਨੇ, ਵਾਰਦਾਤਾਂ ਕਰਨ ਵਾਲੇ ਬੰਦੇ ਦੋ ਸਾਹਮਣੇ ਆਏ ਸੀ, ਜਿਨ੍ਹਾਂ ਵਿੱਚ ਇੱਕ ਮਿਸਟਰ ਛਿੰਦਰਪਾਲ ਉਰਫ ਛਿੰਦਾ ਪੁੱਤਰ ਬਲਜੀਤ ਚੰਦ ਵਾਸੀ ਬਲੀਆਵਾਲ ਥਾਣਾ ਭੂਮਕਲਾਂ, ਅਤੇ ਇਸ ਦਾ ਇੱਕ ਸਾਥੀ ਸੀਗਾ ਰਜੀਵ ਕੁਮਾਰ ਪੁੱਤਰ ਕਰਤਾਰਾ, ਇਹ ਵੀ ਉਸੇ ਪਿੰਡ ਦਾ ਰਹਿਣ ਵਾਲਾ ਸੀ। ਅਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਜੇਲ੍ਹ 'ਚੋਂ ਲੈ ਕੇ ਆਏ ਸੀ ਅਤੇ ਇਸ ਚੋਰੀਸ਼ੁਦਾ ਚੋਰੀ ਹੋਏ ਮੁਕੱਦਮੇ ਵਿੱਚ ਇਹਨਾਂ ਨੂੰ ਵੀ ਅਸੀਂ ਮਾਨਯੋਗ ਅਦਾਲਤ ਤੋਂ ਆਗਿਆ ਲੈ ਕੇ ਪਾ ਅਰੈਸਟ ਪਾਈ, ਅਤੇ ਜਿਸ ਦੇ ਦੌਰਾਨ ਇਹਨਾਂ ਨੇ ਜਿਹੜੀ ਮਿਤੀ ਦੋ ਤਿੰਨ ਛੇ ਦੀ ਚੌਵੀ ਦੀ ਰਾਤ ਨੂੰ ਸਰਪੰਚ ਤਾਰਾ ਸਿੰਘ ਦੇ ਘਰ ਦੇ ਅੱਗੋਂ ਟਰਾਲੀ ਚੋਰੀ ਕੀਤੀ ਸੀ, ਉਸ ਨੂੰ ਉਹਨਾਂ ਨੇ ਉਸੇ ਤਰ੍ਹਾਂ ਹੀ ਜਿਹੜਾ ਉਹ ਬਰਾਮਦ ਕਰਵਾਇਆ ਹੈ। ਉਹਨੂੰ ਅਸੀਂ ਬਰਾਮਦ ਕਰਕੇ ਕਬਜ਼ਾ ਪੁਲਿਸ 'ਚ ਲੈ ਲਿਆ ਹੈ ਅਤੇ ਇਹਨਾਂ ਦੇ ਨੂੰ ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ ਅਤੇ ਜਿਨ੍ਹਾਂ ਨੂੰ ਅਗਲੇ ਹੁਕਮ ਤੱਕ ਅਦਾਲਤ ਨੇ ਜੁਡੀਸ਼ੀਅਲ ਹਿਰਾਸਤ ਵਿੱਚ ਰੱਖਣ ਬਾਰੇ ਭੇਜ ਦਿੱਤਾ।
ਸਰ, ਕਿੰਨੇ ਕੁ ਰਿਕਵਰੀ ਹੋਰ ਹੋਈ ਹੈ ਜੀ ਇਹਨਾਂ ਕੋਲੋਂ?
ਦੇਖੋ, ਇਹਨਾਂ ਤੋਂ ਜਿਹੜੀ ਆ ਮੁਨਾਸਬ ਅਸੀਂ ਪੁੱਛਗਿੱਛ ਕੀਤੀ ਆ ਅਤੇ ਉਹਦੇ ਆਧਾਰ ਦੇ ਉੱਤੇ ਡਿਸਟ੍ਰਿਕਟ ਵਿੱਚੋਂ ਕੁਝ ਹੋਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਸਾਹਮਣੇ ਆਈਆਂ ਅਤੇ ਉਹ ਅਲੱਗ-ਅਲੱਗ ਮੈਥਡ 'ਤੇ ਸਾਡੇ ਅਫਸਰ ਵਾਲਾ ਦੇ ਧਿਆਨ ਵਿੱਚ ਹੈਗਾ ਅਤੇ ਉਹਨਾਂ ਦੇ ਉੱਤੇ ਵੱਖਰਾ ਵਰਕ ਕੀਤਾ ਜਾ ਰਿਹਾ।
ਕੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੰਜਾਬ ਪੁਲਿਸ ਦੇ City S H O Balachaur Sardar Satnam Singh ji ਅਤੇ ਇਸ ਕੇਸ ਦੇ ਈਓ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਮੁਸ਼ੱਕਤ ਕਰਕੇ ਇਹ ਟਰੈਲੀ ਜਿਹੜੀ ਹੈਗੀ ਆ ਸਾਨੂੰ ਬਰਾਮਦ ਕਰਵਾਈ ਹੈ ਜੀ। ਅਸੀਂ ਐਸ ਐਸ ਪੀ ਸਾਹਿਬ, ਡੀ ਐਸ ਪੀ ਸਾਹਿਬ ਸਾਰਿਆਂ ਦਾ ਹੀ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਇਹ ਸਾਡੇ ਇੱਕ ਮਿਹਨਤ ਦੀ ਕਮਾਈ ਦੇ ਨਾਲ ਕੀਤੇ ਹੋਏ ਇਹ ਸਾਡੇ ਖੇਤੀਬਾੜੀ ਦੇ ਸੰਦ ਹੁੰਦੇ ਆ। ਅਤੇ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਚਲੋ ਅਸੀਂ ਨੱਠ ਭੱਜ ਕਰਕੇ ਪੰਜਾਬ ਪੁਲਿਸ ਨੇ ਵੀ ਬਹੁਤ ਮਿਹਨਤ ਕੀਤੀ ਆ, ਪਰ ਕਈ ਹਜੇ ਟਰਾਲੀਆਂ ਇੱਦਾਂ ਦੀਆਂ ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਥਹੁ ਪਤਾ ਨਹੀਂ ਲੱਗਿਆ।
ਆ ਕਿਹੜੇ ਮਹੀਨੇ ਗਾਇਬ ਹੋਈ ਸੀ?
ਇਹ ਤਕਰੀਬਨ ਤਿੰਨ ਜੂਨ ਨੂੰ ਗਾਇਬ ਹੋਈ ਸੀਗੀ ਜੀ।
ਰਾਤ ਵੇਲੇ?
ਹਾਂਜੀ, ਰਾਤ ਦੇ ਵੇਲੇ ਤਕਰੀਬਨ ਡੇਢ ਵਜੇ ਦਾ ਟਾਈਮ ਸੀਗਾ। ਅਤੇ ਮੈਂ ਸਾਰਿਆਂ ਨੂੰ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਜਿਹੜੇ ਵੀ ਟਰੈਕਟਰ ਮਸ਼ੀਨਰੀ ਕੋਈ ਵੀ ਹੈਗੀ ਆ ਭਾਈ, ਉਹਨਾਂ ਦਾ ਧਿਆਨ ਰੱਖੋ, ਕਿਉਂਕਿ ਲੱਭਣੇ ਬੜੇ ਮੁਸ਼ਕਲ ਹੁੰਦੇ ਆ ਅਤੇ ਅੱਜ ਕੱਲ੍ਹ ਤਕਰੀਬਨ ਚੋਰਾਂ ਦਾ ਅਤੇ ਨਸ਼ੇ ਵਾਲਿਆਂ ਦਾ ਵੀ ਪੂਰਾ ਬੋਲਬਾਲਾ ਹੈਗਾ। ਅਤੇ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹਨਾਂ 'ਤੇ ਅੱਗੇ ਤੋਂ ਹੋਰ ਨੱਥ ਪਾਈ ਜਾਵੇ।